ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਇੱਕ ਕਿਤਾਬ ਬਾਰੇ ਗੱਲ ਕਰਨ ਜਾ ਰਹੇ ਹਾਂ, ਜਿਸ ਦਾ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਚੱਲ ਹੀ ਗਿਆ ਹੋਣਾ ਆ। ਤੇ ਦੁਨੀਆ ਵਿੱਚ ਬਹੁਤ ਹੀ ਘੱਟ ਲੋਕ ਹੋਣਗੇ ਜੋ ਚੰਗੀਆਂ ਕਿਤਾਬਾਂ ਪੜ੍ਹਨ ਦੇ ਸ਼ੌਕੀਨ ਹੋਣਗੇ ਅਤੇ ਚੰਗੀਆਂ ਕਿਤਾਬਾਂ ਵਾਲੀਆਂ ਵੀਡੀਓ ਦੇਖਦੇ ਹੋਣਗੇ। ਸੱਚ ਮੰਨਿਓ, ਤੁਸੀਂ ਉਹ ਚੰਗੀ ਸੋਚ ਦੇ ਮਾਲਕ ਹੋ ਜਿਨ੍ਹਾਂ ਨੇ ਇਸ ਦਾ ਥੰਬਨੇਲ ਦੇਖ ਕੇ ਇਸ ਨੂੰ ਸੁਣਨਾ ਪਸੰਦ ਕੀਤਾ। ਅੱਜ ਅਸੀਂ ਗੱਲ ਕਰ ਰਹੇ ਹਾਂ The secret Book ਬਾਰੇ। The secret Book ਇੱਕ ਅੰਗਰੇਜ਼ੀ ਦੀ ਕਿਤਾਬ ਆ, ਜਿਸ ਨੂੰ ਆਸਟ੍ਰੇਲੀਆ ਦੀ ਇੱਕ ਔਰਤ ਰਾਂਡਾ ਬਰਨ ਦੁਆਰਾ ਲਿਖਿਆ ਗਿਆ ਹੈ। ਇਸ ਕਿਤਾਬ ਨੂੰ ਹੋਰ 55 ਭਾਸ਼ਾਵਾਂ ਵਿੱਚ ਅਨੁਵਾਦ ਕੀਤਾ ਗਿਆ ਹੈ। ਪੰਜਾਬੀ ਵਿੱਚ ਵੀ ਇਸ ਨੂੰ ਅਨੁਵਾਦ ਕੀਤਾ ਗਿਆ ਹੈ, ਜਿਸ ਦਾ ਨਾਮ ਹੈ ਰਹੱਸ। ਰਹੱਸ ਕਿਤਾਬ ਬਾਰੇ ਲੋਕਾਂ ਨੇ ਆਪਣੇ ਬਹੁਤ ਵਿਚਾਰ ਤੇ ਬਹੁਤ ਸਾਰੀਆਂ ਵੀਡੀਓ ਵੀ ਪਾਈਆਂ ਨੇ, ਜੋ ਵੀ ਉਹਨਾਂ ਨੇ ਕਿਹਾ ਹੈ ਉਸ ਬਾਰੇ ਸਾਰਿਆਂ ਨੇ ਸਕਾਰਾਤਮਕ ਪੱਖ ਹੀ ਰੱਖੇ ਨੇ। ਤੇ ਜੇ ਗੱਲ ਕਰੀਏ, ਅੱਜ ਹੀ ਮੈਂ ਇੱਕ ਵੀਡੀਓ ਦੇਖੀ, ਜਿਸ ਨੂੰ ਵੇਖ ਕੇ ਮੈਂ ਇਸ ਵੀਡੀਓ ਨੂੰ ਬਣਾਇਆ। ਵੈਸੇ ਤਾਂ ਇਹ ਕਿਤਾਬ ਮੇਰੇ ਕੋਲ ਕਾਫੀ ਸਮੇਂ ਤੋਂ ਆ। ਸਾਡੇ ਬਹੁਤ ਹੀ ਮਹਾਨ ਕਥਾਵਾਚਕ ਭਾਈ ਪਿੰਦਰਪਾਲ ਸਿੰਘ ਜੀ ਦੁਆਰਾ ਵੀ ਇਸ ਕਿਤਾਬ ਨੂੰ ਸਕਾਰਾਤਮਕ ਵਿਚਾਰਾਂ ਨਾਲ ਪੇਸ਼ ਕੀਤਾ ਗਿਆ। ਉਹਨਾਂ ਨੇ ਇਸ ਕਿਤਾਬ ਬਾਰੇ ਆਪਣਾ ਸਕਾਰਾਤਮਕ ਪੱਖ ਰੱਖਿਆ। ਤੇ ਇਹ ਕਿਤਾਬ ਜਿਹੜੀ ਆ, ਦੋ ਗੱਲਾਂ ਤੇ ਆਧਾਰਿਤ ਆ। ਥਾਟ is thing, ਜਿਹੋ ਜਿਹਾ ਸੋਚੋਗੇ ਉਹੋ ਜਿਹੇ ਬਣ ਜਾਓਗੇ। ਆਸਟ੍ਰੇਲੀਆ ਦੀ ਲੇਡੀ ਰਾਂਡਾ ਬਰਨ ਨੇ ਇਸ ਨੂੰ ਜਿਹੜਾ ਆ ਬਹੁਤ ਹੀ ਮਿਹਨਤ ਨਾਲ ਲਿਖਿਆ ਆ ਅਤੇ ਉਸਨੇ ਬਹੁਤ ਹੀ ਖੋਜਾਂ ਤੇ ਆਧਾਰਿਤ ਅਤੇ ਚੰਗੇ ਸੂਝਵਾਨ ਵਿਅਕਤੀਆਂ ਦੇ ਲਿਟਰੇਚਰ ਨੂੰ ਪੜ੍ਹ ਕੇ ਫਿਰ ਇਸ ਕਿਤਾਬ ਨੂੰ ਲਿਖਿਆ ਬਾਰੇ ਦੱਸਿਆ। ਮੰਨ ਲਓ ਸਵੇਰੇ ਤੁਹਾਡੇ ਅੰਦਰ ਨੈਗੇਟਿਵ ਖਿਆਲ ਆਇਆ। ਇਹ ਖਿਆਲ ਤਾਂ ਸਕਿੰਟ ਵਿੱਚ ਹੀ ਆ ਜਾਂਦਾ ਹੈ ਜਾਂ ਸਕਿੰਟ ਤੋਂ ਵੀ ਘੱਟ ਸਮਾਂ ਲਾ ਲਓ, ਪਰ ਇਹ ਖਿਆਲ ਤੁਹਾਡਾ, ਨੈਗੇਟਿਵ ਖਿਆਲ ਤੁਹਾਡਾ ਸਾਰਾ ਦਿਨ ਖਰਾਬ ਕਰ ਦਿੰਦਾ ਹੈ। ਉਹ ਕਹਿੰਦੀ ਆ ਕਿ ਜਿਹੜਾ ਵਾ ਕਿ ਉਸਨੇ ਕਿਹਾ ਵਾ ਕਿ ਜਿਹੜੀ ਸਪੇਸ ਆ ਨਾ, ਸਪੇਸ ਖਾਲੀ ਨਹੀਂ ਆ, ਸਪੇਸ ਦੇ ਉੱਪਰ ਬਹੁਤ ਹੀ ਸਾਰੇ ਖਿਆਲ ਤੁਰੇ ਫਿਰਦੇ ਨੇ। ਇਸ ਵਿੱਚ ਜਿੰਨੇ ਵੀ ਨੈਗੇਟਿਵ ਖਿਆਲ ਹੋਣਗੇ, ਉਹ ਤੁਹਾਡੇ ਮਾਈਂਡ ਤੇ ਆ ਕੇ ਰਿਐਕਟ ਕਰਨਗੇ, ਜੇਕਰ ਤੁਸੀਂ ਇੱਕ ਵੀ ਨੈਗੇਟਿਵ ਖਿਆਲ ਨੂੰ ਆਪਣੇ ਦਿਮਾਗ ਵਿੱਚ ਲਿਆਂਦਾ ਤਾਂ। ਇਸ ਤੋਂ ਉਲਟ ਉਹ ਕਹਿੰਦੇ ਆ ਕਿ ਜੇਕਰ ਤੁਸੀਂ ਪੋਜ਼ੀਟਿਵ ਸੋਚਦੇ ਹੋ, ਸਕਾਰਾਤਮਕ ਸੋਚ ਰੱਖਦੇ ਹੋ, ਤਾਂ ਤੁਹਾਡੇ ਵੱਲ ਹੋਰ ਵੀ ਜ਼ਿਆਦਾ ਪੋਜ਼ੀਟਿਵ ਖਿਆਲ ਆਉਣਗੇ, ਸਕਾਰਾਤਮਕ ਖਿਆਲ ਆਉਣਗੇ। ਉਹ ਕਹਿੰਦੀ ਆ ਕਿ ਯੂਨੀਵਰਸ ਵਿੱਚ ਨੈਗੇਟਿਵ, ਸੌਰੀ, ਨੋ ਸ਼ਬਦ ਹੈਗਾ ਹੀ ਨਹੀਂ। ਰਾਂਡਾ ਬਰਨ ਨੇ ਇਸ ਬੁੱਕ ਵਿੱਚ ਦੱਸਿਆ ਵਾ ਕਿ ਤੁਸੀਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਲੈ ਕੇ ਪਰਮਾਤਮਾ ਦਾ ਸ਼ੁਕਰਾਨਾ ਕਰੋ, ਜਿਵੇਂ ਕਿ ਕੱਪੜਾ, ਘਰ, ਮਕਾਨ, ਜੁੱਤੀ, ਜੋ ਵੀ ਤੁਹਾਡੇ ਕੋਲੋਂ ਜਿਹੜੀ ਵੀ ਚੀਜ਼ ਆ, ਉਹਨਾਂ ਨੂੰ ਲੈ ਕੇ ਤੁਸੀਂ ਪਰਮਾਤਮਾ ਦਾ ਸ਼ੁਕਰਾਨਾ ਕਰੋ। ਪਰ ਸਾਡੇ ਕੋਲ ਸ਼ੁਕਰਾਨਾ ਕਰਨਾ ਤਾਂ ਬਹੁਤ ਮੁਸ਼ਕਿਲ ਦਾ ਕੰਮ ਆ। ਸ਼ਿਕਾਇਤਾਂ ਕਰਨੀਆਂ ਸੌਖੀਆਂ ਨੇ, ਸ਼ੁਕਰਾਨਾ ਕਰਨਾ ਔਖਾ ਲੱਗਦਾ ਹੈ। ਬੱਚਿਆਂ ਵਾਂਗ ਸ਼ਿਕਾਇਤਾਂ ਅਸੀਂ ਬਹੁਤ ਜਲਦੀ ਕਰ ਦਿੰਦੇ ਹਾਂ। ਤੇ ਇੱਥੇ ਮੈਂ ਭਾਈ ਪਿੰਦਰਪਾਲ ਸਿੰਘ ਜੀ ਦੇ ਸ਼ਬਦਾਂ ਨੂੰ ਐਡ ਕਰਨਾ ਚਾਹਾਂਗੀ। ਉਹਨਾਂ ਨੇ ਕਿਹਾ ਹੈ ਕਿ ਇਸ ਕਿਤਾਬ ਵਿੱਚ ਦਾਤਾਂ ਦਾ ਸ਼ੁਕਰਾਨਾ ਲਿਖਿਆ ਵਾ ਤੇ ਤੁਸੀਂ ਦਾਤਾਂ ਦਾ ਨਹੀਂ, ਦਾਤਾਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰੋ। ਜੇਕਰ ਤੁਸੀਂ ਦਾਤਾਂ ਦੇਣ ਵਾਲੇ ਦਾਤੇ ਦਾ ਸ਼ੁਕਰਾਨਾ ਕਰੋਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਦਾਤ ਦੀ ਕਦੀ ਵੀ ਕਮੀ ਨਹੀਂ ਰਹਿ ਜਾਵੇਗੀ ਅਤੇ ਇਸ ਤੋਂ ਇਲਾਵਾ ਤੁਸੀਂ ਸਿਰਫ ਦਾਤ ਨਾਲ ਨਹੀਂ ਜੁੜੇ ਰਹੋਗੇ, ਦਾਤੇ ਨਾਲ ਵੀ ਜੁੜ ਜਾਓਗੇ। ਇਸ ਕਿਤਾਬ ਵਿੱਚ ਯੂਨੀਵਰਸ ਦੀ ਗੱਲ ਕੀਤੀ ਗਈ ਆ। ਤੁਸੀਂ ਯੂਨੀਵਰਸ ਦੀ ਜਗ੍ਹਾ ਤੇ ਆਪਣੇ ਪਰਮਾਤਮਾ ਨੂੰ ਜੋੜ ਸਕਦੇ ਹੋ, ਜਿਸ ਉੱਪਰ ਤੁਹਾਨੂੰ ਪੂਰਾ ਵਿਸ਼ਵਾਸ ਹੈ। ਤੇ ਦੂਸਰੀ ਗੱਲ, ਮੈਂ ਤੁਹਾਨੂੰ ਇਹ ਕਿਤਾਬ ਤਾਂ ਬਹੁਤ ਹੀ ਮਤਲਬ ਕਿ ਵਿਸਤਾਰ ਵਿੱਚ ਨਹੀਂ ਦੱਸਿਆ ਜਾ ਸਕਦਾ, ਜੇਕਰ ਤੁਸੀਂ ਇਸ ਨੂੰ ਪੜ੍ਹੋਗੇ ਤਾਂ ਮਹਿਸੂਸ ਕਰੋਗੇ। ਇਸ ਕਿਤਾਬ ਵਿੱਚ ਬਹੁਤ ਸਾਰੇ ਰਹੱਸ ਦੱਸੇ ਗਏ ਨੇ, ਸਿਹਤ ਨਾਲ ਸੰਬੰਧਿਤ, ਪੈਸੇ ਨਾਲ ਸੰਬੰਧਿਤ, ਸਮਾਜ ਵਿੱਚ ਅਸੀਂ ਕਿੱਦਾਂ ਵਿਚਰਨਾ, ਸਾਡਾ ਕਿੱਦਾਂ ਕਿੱਦਾਂ ਦੇ ਸੰਬੰਧ ਹੋਣੇ ਚਾਹੀਦੇ ਨੇ, ਸਾਰਾ ਕੁਛ ਇਸ ਕਿਤਾਬ ਵਿੱਚ ਤੁਸੀਂ ਪੜ੍ਹ ਕੇ ਜੋ ਆ ਚੰਗਾ ਮਹਿਸੂਸ ਕਰੋਗੇ। ਤੁਹਾਡੀ ਜ਼ਿੰਦਗੀ ਵਿੱਚ ਬਹੁਤ ਸਾਰੀਆਂ ਜਿਹੜੀਆਂ ਕਮੀਆਂ ਵਾ ਨਾ, ਉਹ ਇਹ ਕਿਤਾਬ ਦੂਰ ਕਰ ਦੇਵੇਗੀ। ਤੇ ਜਿਹੜੀ ਇਹ ਕਿਤਾਬ ਆ ਨਾ, ਉਸਨੂੰ ਮਤਲਬ ਕਿ ਉਹਦੇ ਵਿੱਚ ਸਿਰਫ ਯੂਨੀਵਰਸ ਬਾਰੇ ਦੱਸਿਆ ਗਿਆ ਹੈ ਕਿ ਯੂਨੀਵਰਸ ਨੂੰ ਜਾਂ ਚੀਜ਼ਾਂ ਨਾਲ ਤੇ ਤੁਸੀਂ ਆਪਣੇ ਪਰਮਾਤਮਾ ਨੂੰ ਜੋੜ ਲਵੋਗੇ ਨਾ, ਤੇ ਤੁਸੀਂ ਜੋ ਵੀ ਚਾਹੋਗੇ ਉਹ ਪਾ ਲਵੋਗੇ। ਇਸ ਕਿਤਾਬ ਦੇ ਰਾਹੀਂ ਬਹੁਤ ਸਾਰੇ ਲੋਕਾਂ ਨੇ ਆਪਣੀ ਮਨਪਸੰਦ ਦੀ ਜ਼ਿੰਦਗੀ, ਆਪਣੀ ਪਸੰਦ ਦੀ ਜੋ ਵੀ ਚਾਹੁੰਦੇ ਸੀ, ਉਹ ਕਿਵੇਂ ਦਾ ਘਰ ਹੋਵੇ, ਕਿਵੇਂ ਦਾ ਉਹਨਾਂ ਦਾ ਹਮਸਫਰ ਹੋਵੇ, ਜੋ ਵੀ ਚੀਜ਼ ਪਾਉਣਾ ਚਾਹੁੰਦੇ ਸੀ, ਉਸਨੂੰ ਪਾਇਆ ਹੈ। ਤੁਸੀਂ ਵੀ ਅਗਰ ਜੇ ਇੱਦਾਂ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਕਿਤਾਬ ਨੂੰ ਜ਼ਰੂਰ ਪੜ੍ਹਿਓ। ਪਰ ਮੈਂ ਇੱਕ ਗੱਲ ਕਹਿੰਦੀ ਹਾਂ, ਸਿਰਫ ਇਸ ਕਿਤਾਬ ਨੂੰ ਪੜ੍ਹਨ ਦੇ ਨਾਲ ਨਹੀਂ, ਇਸ 'ਤੇ ਅਮਲ ਕਰਨ ਦੇ ਨਾਲ ਹੀ ਇਸ ਦਾ ਹੱਲ ਹੋਵੇਗਾ। ਤੇ ਤੁਸੀਂ ਇਸ ਨੂੰ ਪੜ੍ਹੋ, ਮਹਿਸੂਸ ਕਰੋ ਤੇ ਜੋ ਵੀ ਇਹਦੇ ਵਿੱਚ ਲਿਖਿਆ ਉਸ ਨੂੰ ਅਜਮਾ ਕੇ ਦੇਖੋ। ਅੰਤ ਵਿੱਚ ਮੈਂ ਇਹੀ ਕਹਿੰਦੀ ਹਾਂ ਕਿ ਤੁਸੀਂ ਇਹਦੇ ਨਾਲ ਨਾਲ ਆਪਣੇ ਪਰਮਾਤਮਾ ਦੇ ਨਾਲ ਵੀ ਜੁੜੋ। ਕਿਤਾਬ ਦੇ ਨਾਲ ਨਾਲ ਜੇਕਰ ਤੁਸੀਂ ਉਸ ਪਰਮਾਤਮਾ ਦੀ ਮਦਦ ਲਓਗੇ ਨਾ, ਉਸਨੂੰ ਇਸ ਕਿਤਾਬ ਦੇ ਨਾਲ ਜੋੜ ਦੋਗੇ ਨਾ, ਤੇ ਸਮਝੋ ਤੁਹਾਡੀ ਜ਼ਿੰਦਗੀ ਸਫਲ ਹੋ ਗਈ। ਤੁਸੀਂ ਜੋ ਵੀ ਚਾਹੋਗੇ ਨਾ, ਜੋ ਵੀ ਚਾਹੋਗੇ, 100% ਤੁਹਾਨੂੰ ਮਿਲ ਜਾਵੇਗਾ। ਧੰਨਵਾਦ ਜੀ।